ਬਾਂਹ ਤੇ ਬਣਾਇਆ ਟੈਟੂ। ਤੁਸੀਂ ਦੇਖੋ ਵੀ ਤੁਸੀਂ ਯਾਰ ਇਹਨਾਂ ਨੂੰ ਆਪਦਾ ਆਈਡਲ ਮੰਨੋਗੇ, ਇਹਨਾਂ ਨੂੰ ਆਪਦਾ ਹੀਰੋ ਮੰਨੋਗੇ? ਇਹ ਤੁਹਾਨੂੰ ਕੀ ਸੇਧ ਦੇਣਗੇ? ਤੁਹਾਨੂੰ ਤਲਵਾਰਾਂ ਖੰਡੇ ਚਲਾਉਣੀਆਂ, ਦਮਾਲੇ ਬੰਨਣੇ, ਗੁਰਬਾਣੀ ਪੜ੍ਹਨੀ, ਇਹ ਚੀਜ਼ਾਂ ਨਹੀਂ ਸਿਖਾਉਣੀਆਂ ਇਹਨਾਂ ਨੇ ਤੁਹਾਨੂੰ। ਮੈਂ ਇਹਦੀ ਗੱਲ ਨਹੀਂ ਕਰਦਾ, ਮੈਂ ਹੋਰ ਵੀ ਜਿੰਨੇ ਆ ਫੋਟੋਆਂ ਲਾਉਂਗਾ, ਜਿੰਨੇ ਆ ਲੌਂਡੇ ਲੂੰਡੇ ਜੇ ਆ, ਅੱਧ ਨੰਗੇ ਕੱਪੜੇ ਜੇ ਪਾਉਂਦੇ ਆ, ਇਹ ਤੁਹਾਨੂੰ ਕੀ ਸਿਖਾਉਣਗੇ? ਉਹ ਤੁਸੀਂ ਉਦੋਂ ਬੋਲੋਗੇ ਜਦੋਂ ਤੁਹਾਡੇ ਘਰ 'ਚ ਜਵਾਕ ਇਹ ਕੰਮ ਕਰਕੇ ਆ ਗਏ ਜਾਂ ਕੱਪੜੇ ਪਾਉਣ ਲੱਗ ਗਏ, ਤੁਸੀਂ ਉਦੋਂ ਬੋਲੋਗੇ। ਤੁਸੀਂ ਉਦੋਂ ਬੋਲੋਗੇ ਜਦੋਂ ਤੁਹਾਡੇ ਜਵਾਕ ਨੇ ਉਹ ਕੰਮ ਕਰਤਾ, ਅੱਧ ਨੰਗੇ ਬਣ ਕੇ ਆ ਗਏ, ਆਪਦਾ ਬੋਡੀ ਪਾਰਟ ਚੇਂਜ ਕਰਾ ਲਏ, ਤੁਸੀਂ ਉਦੋਂ ਬੋਲੋਗੇ। ਜਾਂ ਤੁਹਾਡੇ ਜਵਾਕਾਂ ਦੇ ਹਾਰਮੋਨ ਇਹ ਚੀਜ਼ਾਂ ਕਾਰਨ ਚੇਂਜ ਹੋਈ ਜਾਂਦੇ, ਤੁਸੀਂ ਉਦੋਂ ਬੋਲੋਗੇ। ਤੁਸੀਂ ਦੇਖੋ ਵੀ ਇਹ ਚੀਜ਼ ਕਿੱਧਰ ਨੂੰ ਤੁਰ ਪਿਆ ਪੰਜਾਬ ਯਾਰ। ਜਦੋਂ ਸ਼ੇਰ ਨੂੰ ਸਰਕਸ 'ਚ ਲਿਆਇਆ ਜਾਂਦਾ, ਉਹਨੂੰ ਪਹਿਲਾਂ 'ਚ ਗੁਲਾਮ ਰਹਿਣਾ ਸਿਖਾਇਆ ਜਾਂਦਾ ਵੀ ਤੁਸੀਂ ਗੁਲਾਮ ਹੋ। ਇਹ ਹੁਣ ਗੁਲਾਮੀ ਦਾ ਪ੍ਰਤੀਕ, ਆਪਾਂ ਗੁਲਾਮ ਆ ਇਹ ਚੀਜ਼ ਤੇ। ਤੁਸੀਂ ਸੋਚ ਸਕਦੇ ਹੋ ਆਪਣੇ ਜਵਾਕਾਂ ਦੇ ਮਾਈਂਡ ਤੇ ਕੀ ਅਸਰ ਪੈਂਦਾ ਹੋਊਗਾ, ਕੀ ਉਹਨਾਂ ਦਾ ਮਾਈਂਡ ਸ਼ਕਤੀ ਉਹਨਾਂ ਦੀ ਡਾਊਨ ਡਾਊਨ ਪਈ ਜਾਂਦੀ ਆ। ਕਿੱਥੋਂ ਤਲਵਾਰ ਚਲਾ ਕੇ ਅੱਧਾ ਅੱਧਾ ਘੰਟਾ ਖੇਡ ਲੈਣਗੇ, ਕਿੱਥੋਂ? ਉਦੋਂ ਤਾਂ 18-18 ਸੇਰ ਦੇ ਖੰਡੇ ਚੱਲਦੇ ਸੀ ਆਪਣੇ ਸ਼ਹੀਦ ਸਿੰਘਾਂ ਦੇ ਜਦੋਂ ਪਹਿਰੇ ਲੱਗਦੇ ਸੀ। ਆਪਾਂ ਜੇ ਪੁਰਾਣਾ ਇਤਿਹਾਸ ਪੜ੍ਹਦੇ ਹੋਣਾ, 5-5 7-7 ਕਿਲੋ ਦੀਆਂ ਕਿਰਪਾਨਾਂ ਨਹੀਂ ਚੱਲਣੀਆਂ ਕਿਸ ਤੋਂ, ਕਿ ਹੁਣ ਕੌਣ ਲੜ ਦੂਆ? ਹੁਣ ਸਾਰਿਆਂ ਤੋਂ ਜੇ ਕਿਸੇ ਦੀ ਲੜਾਈ ਹੁੰਦੀ ਹੈ ਬਾਈ ਚਾਂਸ, 10-10 20-20 ਜਣੇ ਕੁੱਟ ਕੇ ਆਉਂਦੇ ਆ। ਕੀ ਯਾਰ ਕਿੱਧਰ ਨੂੰ ਵਗ ਗਿਆ? ਤੁਸੀਂ ਉਦੋਂ ਬੋਲੋਗੇ ਜਦੋਂ ਤੁਹਾਡੇ ਛਿੱਤਰ ਪੈਣ ਲੱਗ ਗਏ ਸਿਰ 'ਚ। ਕੀ ਤੁਹਾਡੇ ਇਹਨਾਂ ਦੇ ਜਵਾਕ ਕਿਹਨੂੰ ਆਪਦਾ ਹੀਰੋ ਬਣਾਈ ਜਾਂਦੇ ਆ, ਕਿਹਨੂੰ ਕੀ? ਇਹ ਸਾਰਾ ਕੁਛ ਮਾਂ ਪਿਓ ਦਾ ਦੋਸ਼ ਆ। ਆਪਦੇ ਜਵਾਕਾਂ ਨੂੰ ਚੰਗੀ ਸੇਧ ਦੇਣੀ ਆ ਤੁਸੀਂ, ਇਹ ਚੀਜ਼ਾਂ ਤੋਂ ਦੂਰ ਰੱਖੋ ਆਪਦੇ ਜਵਾਕ। ਇਹਨਾਂ ਨੇ ਕੁਛ ਨਹੀਂ ਸਿਖਾਉਣਾ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ ਪੰਜਾਬ ਦਾ।